ਪੰਜਾਬ ਵਿੱਚ ਹੋਣ ਲੱਗਾ ਮੌਸਮ ਸਾਫ਼, ਤਿੰਨ ਅਤੇ ਚਾਰ ਫਰਵਰੀ ਨੂੰ ਮੁੜ ਬਾਰਿਸ਼ ਦੀ ਸੰਭਾਵਨਾ। ਭਾਜਪਾ ਦੀ ਤਾਨਾਸ਼ਾਹੀ ਦੇਖ ਸ਼ਹੀਦਾਂ ਦੀਆਂ ਰੂਹਾਂ ਵੀ ਤੜਫ ਰਹੀਆਂ ਹੋਣਗੀਆਂ, ਸੀਐਮ ਭਗਵੰਤ ਮਾਨ। ਵਿੱਤ ਮੰਤਰੀ ਦਾ ਵੱਡਾ ਐਲਾਨ, ਹਰ ਮਹੀਨੇ ਮੁਫਤ ਮਿਲੇਗੀ ਤਿੰਨ ਸੌ ਯੂਨਿਟ ਬਿਜਲੀ, ਦੱਸਿਆ ਕੀ ਹੈ ਸਰਕਾਰ ਦਾ ਪਲਾਨ। ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਆਏ ਬਿਕਰਮ ਮਜੀਠੀਆ, ਸਰਕਾਰ ਨੂੰ ਕੀਤੇ ਤਿੱਖੇ ਸਵਾਲ। ਪੰਜਾਬ ਵਿੱਚ ਮੌਸਮ ਸਾਫ਼ ਹੋਣ ਲੱਗਾ ਹੈ। ਹੋਈ ਬਾਰਿਸ਼ ਤੋਂ ਬਾਅਦ ਅੰਮ੍ਰਿਤਸਰ ਅਤੇ ਜਲੰਧਰ ਸਮੇਤ ਪੰਜਾਬ ਦੇ ਹੋਰ ਇਲਾਕਿਆਂ ਤੇ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਕਾਫੀ ਲੰਬੇ ਅਰਸੇ ਤੋਂ ਬਾਅਦ ਅਗਲੇ ਦਿਨ ਹੀ ਧੁੱਪ ਨਿਕਲੇਗੀ, ਜਿਸ ਨਾਲ ਧੁੱਪ ਤੋਂ ਰਾਹਤ ਮਿਲੇਗੀ। ਉਧਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਵੈਸਟਰਨ ਡਿਸਟਰਬੈਂਸ ਤਿੰਨ ਅਤੇ ਚਾਰ ਫਰਵਰੀ ਨੂੰ ਮੁੜ ਤੋਂ ਸਰਗਰਮ ਹੋ ਜਾਵੇਗਾ, ਜਿਸ ਕਾਰਨ ਸੂਬੇ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਅਤੇ ਬਰਫ਼ਬਾਰੀ ਦੀ ਸੰਭਾਵਨਾ ਹੈ। ਇਸ ਦਾ ਅਸਰ ਹਰਿਆਣਾ ਤੇ ਪੰਜਾਬ ਨੂੰ ਵੀ ਦੇਖਣ ਨੂੰ ਮਿਲੇਗਾ। ਮੌਸਮ ਵਿਭਾਗ ਮੁਤਾਬਕ ਚੰਡੀਗੜ੍ਹ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਪਿਛਲੇ ਦੋ ਦਿਨਾਂ ਤੋਂ ਭਾਰੀ ਬਾਰਿਸ਼ ਪਈ ਹੈ। ਚੰਡੀਗੜ੍ਹ ਮੇਅਰ ਚੋਣ ਵਿੱਚ ਧਾਂਦਲੀ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਭਾਜਪਾ ਹੈੱਡਕੁਆਰਟਰ ਨੇੜੇ ਵੱਡਾ ਪ੍ਰਦਰਸ਼ਨ ਕੀਤਾ। ਧਰਨੇ ਵਿੱਚ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਮੂਲੀਅਤ ਕੀਤੀ। ਉਹਨਾਂ ਨਾਲ ਪੰਜਾਬ ਅਤੇ ਦਿੱਲੀ ਦੇ ਵਿਧਾਇਕ ਅਤੇ ਸੰਸਦ ਮੈਂਬਰ, ਮੰਤਰੀ ਵੀ ਮੌਜੂਦ ਸਨ। ਧਰਨੇ ਦੌਰਾਨ ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਤੀਹ ਜਨਵਰੀ ਨੂੰ ਪੂਰੇ ਦੇਸ਼ ਨੇ ਦੇਖਿਆ ਕਿ ਕਿਸ ਤਰ੍ਹਾਂ ਪ੍ਰੈਜ਼ਾਈਡਿੰਗ ਅਫਸਰ ਨੇ ਕੈਮਰਿਆਂ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੇ ਬੈਲਟ ਪੇਪਰ ਨਾਲ ਜਾਣਬੁੱਝ ਕੇ ਛੇੜਛਾੜ ਕੀਤੀ ਸੀ।
मतलब हद है हैरानी की कि इनका बस चले, इनका बस चले तो इलेक्शन ही ना होने दें, और अगर इलेक्शन हमने कोर्ट के जरिए करवा भी ली तो उसका रिजल्ट देख लो कैसे निकलता है। एक इधर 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 ये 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 चलो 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 चलो। तो ऐसे ही लोकसभा में होता है, ऐसे ही राज्यसभा में बिल पास होते हैं, हां वाले हां कहें, ना वाले ना कहें, हां वालों की जीत हुई जीत हुई जीत हुई, चलो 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 चलो। हद है यार, हद है यार। फिर भाई साहब इतना पैसा क्यों खर्चते हो देश में इलेक्शन करवाने के लिए? सीधा ही तानाशाही डिक्लेयर कर दो। एक बात मैं, मीडिया खड़ा सर आज, एक बात मैं आपको कहना चाहता हूं, मीडिया वालों आप भी सुन लो। देखो पीड़ित आप भी लो, लोग बहुत होंगे। अगर दो हज़ार चौबीस में ये किसी न किसी तरीके से खुदा ना खास्ता ये आ गए तो नरेंद्र मोदी का नाम नरेंद्र मोदी नहीं रहेगा, नरेंद्र पुतिन बन जाएगा भाई साहब। बाद में इलेक्शन नहीं करवाएंगे ये, फिर इलेक्शन नहीं होगा, सीधा बस जितनी ता आजीवन आजीवन रहेंगे मोदी साहब। हद है यार, हद है यार।
ਦੋਸਤੋ, ਜਿੱਦਾਂ ਕਿ ਤੁਸੀਂ ਸਭ ਨੇ ਹੁਣ ਅੱਛੀ ਤਰ੍ਹਾਂ ਪੰਜਾਬ ਦੀ ਤਸਵੀਰ ਦੇਖ ਲਈ, ਪੰਜਾਬ ਸਰਕਾਰ ਦਾ ਦਮਨ ਚੱਕਰ ਤੇ ਜ਼ਿਆਦਤੀਆਂ ਤੇ ਬਦਲਾਖੋਰੀ ਸਿਖਰਾਂ ਤੇ ਆ, ਸਿਖਰਾਂ ਤੇ। ਪਤਾ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕੀ ਹੋ ਗਿਆ, ਸ਼ਾਇਦ ਉਹ ਜਿਹੜਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਸਵਰਾਜ ਦੀ ਨੀਤੀ ਨਾਲ ਚੱਲਾਂਗੇ, ਇਕੱਲੀ ਇਕੱਲੀ ਗੱਲ ਲੋਕਾਂ ਨੂੰ ਪੁੱਛ ਕੇ ਕਰਾਂਗੇ, ਲੇਕਿਨ ਜਿਹੜਾ ਉਦੋਂ ਕੋਟ ਦੁੰਨੇ ਇਕੱਠ ਹੋਇਆ ਬਰਨਾਲੇ 'ਚ, ਸ਼ਾਇਦ ਉਹਨਾਂ ਦੀ ਆਵਾਜ਼ ਉਹਨਾਂ ਉਹਨਾਂ ਤੱਕ ਨਹੀਂ ਪਹੁੰਚੀ। ਚਲੋ, ਮੈਂ ਤੁਹਾਨੂੰ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ, ਛੋਟੀ ਗੱਲ ਹੀ ਕਰਨੀ ਹੈ। ਜਿਹੜਾ ਕੱਲ ਇਕੱਠ ਰੱਖਿਆ ਜਥੇਬੰਦੀਆਂ ਨੇ, ਸੱਦਾ ਖੁੱਲਾ ਸੱਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ, ਉਸ ਇਕੱਠ ਦੇ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਮਾਲਵੇ ਦੀ ਧਰਤੀ ਤੇ ਗੈਰਤਮੰਦ, ਅਖਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਟ ਦੁੰਨੇ ਉਦੋਂ ਪਹੁੰਚੇ ਸੀਗੇ, ਐਨ ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠ ਰੱਖਿਆ, ਸ਼ਾਇਦ ਕੋਈ ਡ੍ਰੀਮਲੈਂਡ ਕਾਲੋਨੀ ਹੈ ਉੱਥੇ, ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਿਹੜਾ ਇਕੱਠ ਰੱਖਿਆ, ਕੱਲ ਤਿੰਨ ਤਾਰੀਖ ਦਿਨ ਸ਼ਨੀਵਾਰ ਹੁੰਮ ਹੁਮਾ ਕੇ ਉੱਥੇ ਪਹੁੰਚਣਾ। ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇੱਕ ਇਕੱਠ ਕਰਕੇ ਆਪਣਾ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ, ਕਿਉਂਕਿ ਸਰਕਾਰ ਨੇ ਸਾਡੇ ਤੇ ਉੱਤਰ ਉਸ ਤੋਂ ਬਾਅਦ ਵਾਧਾ ਕੀਤਾ, ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ। ਮੈਂ ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ, ਪਰ ਕੀ ਸਹਿਣ ਸ਼ਕਤੀ ਮੁੱਖ ਮੰਤਰੀ ਦੀ, ਪੰਜਾਬ ਸਰਕਾਰ ਦੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ, ਉਹਦੇ ਤੋਂ ਇੰਨਾ ਸਹਿਮ ਗਈ ਆ ਸਾਰੀ ਸਰਕਾਰ, ਉਹਨਾਂ ਦੀ ਪੁਲਿਸ, ਉਹਨਾਂ ਦਾ ਅਮਲਾ, ਉਹਨਾਂ ਦਾ ਤੰਤਰ, ਕਿ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਸਿਖਾਉਣ ਦੀ ਨੀਤੀ ਤੇ ਉਤਰੇ ਹੁਣ। ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ, ਆਪਾਂ ਇਸ ਲੜਾਈ ਨੂੰ ਅੱਧ ਵਾਟੇ ਛੱਡਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ। ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਝੋਟੇ ਨੇ ਕਹੀ ਜਾਂ ਕਿਸੇ ਜਾਂ ਪਰਵਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਭਾਨੇ ਸਿੱਧੂ ਨੂੰ ਛਡਾਉਣਾ ਵਾ। ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ, ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ, ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ, ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ, ਕਿਉਂਕਿ ਝੂਠੇ ਪਰਚਿਆਂ ਦਾ ਦੌਰ ਚੱਲ ਰਿਹਾ। ਇੱਥੇ ਗੱਲ ਮੈਨੂੰ ਇਹ ਕਹਿਣ 'ਚ ਬੜਾ ਮੈਨੂੰ ਬੜਾ ਅਫਸੋਸ ਵੀ ਹੁੰਦਾ, ਮੈਨੂੰ ਬੜੀ ਹੈਰਾਨਗੀ ਆ ਕਿ ਜੋ ਆਪਾਂ ਕਹਿ ਰਹੇ ਹਾਂ ਭਗਵੰਤ ਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਕਿ ਜ਼ੁਲਮ ਕਰ ਰਹੀ ਹੈ, ਧੱਕਾਕਾਰੀ, ਪੁਲਿਸ ਦਾ ਦੁਰ ਇਸਤੇਮਾਲ ਕਰ ਰਹੀ ਆ, ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਹੈ, ਇਹੀ ਗੱਲਾਂ ਅਰਵਿੰਦ ਕੇਜਰੀਵਾਲ ਅੱਜ ਜਦੋਂ ਮੈਂ ਗੱਲ ਕਰ ਰਿਹਾ ਉਹਨੂੰ ਈਡੀ ਨੇ ਸਮਨ ਕੱਢੇ ਹੋਏ ਨੇ, ਪੰਜਵਾਂ ਸਮਨ ਹੈ। ਇਹੀ ਗੱਲ ਕਿ ਕੇਜਰੀਵਾਲ ਦਿੱਲੀ ਦੀ ਸਰਕਾਰ ਕੇ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ ਕਿ ਬੀਜੇਪੀ हमारे साथ बहुत ज्यादती कर रही है, बहुत ऑपोजिशन के लीडर्स को अकेले सबको टारगेट करके पकड़ पकड़ के इलेक्शन से पहले अंदर दे रही है। ਔਰ ਮੈਂ ਇਸ ਦਲੀਲ ਨਾਲ ਤਾਂ ਸਹਿਮਤ ਹਾਂ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਹੋ ਰਿਹਾ, ਦੁਰਉਪਯੋਗ ਹੋ ਗਿਆ ਹੋ ਰਿਹਾ ਔਰ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਪਰ ਕੇਜਰੀਵਾਲ ਸਾਹਿਬ ਤੁਸੀਂ ਇੱਥੇ ਦੱਸੋ ਕਿ ਤੁਹਾਡੀ ਸਰਕਾਰ ਇੱਥੇ ਕੀ ਕਰ ਰਹੀ ਹੈ? ਜੋ ਤੁਸੀਂ ਮੇਰੇ ਨਾਲ ਕੀਤਾ, ਤੁਸੀਂ ਜੋ ਝੂਠੇ ਮੁ- ਮੁਕੱਦਮੇ ਬਣਾ ਕੇ, ਇੱਕ ਤੋਂ ਬਾਅਦ ਇੱਕ ਬਣਾ ਕੇ ਮੈਨੂੰ ਚਾਰ ਮਹੀਨੇ ਅੰਦਰ ਰੱਖਿਆ, ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ? ਉੱਥੇ ਤੁਸੀਂ ਕਹਿੰਦੇ ਕਿ ਸਾਡੇ ਨਾਲ ਧੱਕਾ ਕਰ ਰਹੇ ਆ, ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮਗਲਰ ਦਾ ਸ਼ਬਦ ਯੂਜ਼ ਕੀਤਾ। ਮੈਨੂੰ ਬੜਾ ਦੁੱਖ ਹੋਇਆ, ਮੈਂ ਜੇਲ੍ਹ ਵਿੱਚ ਸੀਗਾ। ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕੱਦਮਾ ਘੜਿਆ ਗਿਆ, ਇਹਦਾ ਆਧਾਰ ਦੋ ਹਜ਼ਾਰ ਸਤਾਰਾਂ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਉਦੋਂ ਘੜਿਆ ਗਿਆ ਸੀਗਾ। ਮੈਂ ਇਹ- ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਿਆ। ਉਸ ਵੇਲੇ ਭਗਵੰਤ ਮਾਨ ਨੇ ਸੋਸ਼ਲ ਮੀਡੀਆ 'ਚ ਆਣ ਕੇ ਮੇਰੀ ਅ, ਹਿਫਾਜ਼ਤ ਕੀਤੀ ਸੀ, ਸ਼ਰੇਆਮ ਕਿਹਾ ਸੀ ਕਿ ਇਹ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਖੈਰੇ ਤੇ ਝੂਠਾ ਬਣਾਇਆ ਜਾ ਰਿਹਾ। ਉਸੇ ਮੁਕੱਦਮੇ 'ਚ ਹੀ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਅ, ਇਸ ਮੁਕੱਦਮੇ 'ਚ ਫਾਲਸਲੀ ਇੰਪਲੀਕੇਟ ਕੀਤਾ। ਸੋ ਅਗਰ ਈਡੀ ਕਰੇ ਤਾਂ ਉਹ ਅ, ਬਦਲਾਖੋਰੀ ਆ ਔਰ ਤੁਸੀਂ ਕੱਟੜ ਇਮਾਨਦਾਰ ਆ, ਹਾਲਾਂਕਿ ਤੁਹਾਡੇ ਬੰਦੇ ਮਨੀ- ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ। ਉਹਨਾਂ ਨੂੰ ਅ, ਸੁਪਰੀਮ ਕੋਰਟ ਨੇ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਤੀਆਂ ਔਰ ਜ਼ਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘੁਟਾਲਾ ਤੁਹਾਡਾ ਤਿੰਨ ਸੌ ਅਠੱਤੀ ਕਰੋੜ ਦੀ ਮਨੀ ਟ੍ਰੇਲ ਐਸਟੈਬਲਿਸ਼ ਹੋ ਰਹੀ ਆ, ਤੇ ਮੈਨੂੰ ਤਾਂ ਚਾਰ ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜ਼ਮਾਨਤ ਮਿਲ ਗਈ ਹੈ। ਔਰ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ ਭਗਵੰਤ ਮਾਨ ਨੇ ਬਹੁਤ ਹਫੜਾ ਦਫੜੀ ਵਿੱਚ ਪੱਚੀ ਪੱਚੀ ਲੱਖ ਰੁਪਏ ਇੱਕ ਦਿਹਾੜੀ ਤੇ ਅ, ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ, ਦੋ ਸੌ ਫੌ- ਦੋ ਸੌ ਵਕੀਲਾਂ ਦੀ ਫੌਜ ਛੱਡ ਕੇ। ਜਿਹੜਾ ਕਹਿੰਦਾ ਸੀ ਮੈਂ ਅ, ਮੁਖਤਾਰ ਅੰਸਾਰੀ ਦੇ ਕੇਸ ਵਿੱਚ ਕਾਂਗਰਸ ਵੇਲੇ ਕੈਪਟਨ ਤੋਂ ਖਰਚੇ ਪਚਵੰਜਾ ਲੱਖ ਵਾਪਸ ਕਰਾਉਣਾ, ਮੇਰੇ ਤਾਂ ਚਾਰ ਪੰਜ ਕਰੋੜ ਰੁਪਏ ਖਰਚਤਾ। ਸੋ ਤੁਸੀਂ ਇਹ ਦੋਗਲੀਆਂ ਗੱਲਾਂ ਕਿਉਂ ਕਰ ਰਹੇ ਹੋ? ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ, ਜਿਹੜਾ ਵੀ ਬੋਲਦਾ, ਮਤਲਬ ਕੋਈ ਬੋਲੇ, ਚਾਹੇ ਉਹ ਕਾਂਗਰਸ ਚੋਂ ਬੋਲੇ, ਚਾਹੇ ਕੋਈ ਅਕਾਲੀ ਦਲ ਚੋਂ ਬੋਲੇ, ਚਾਹੇ ਕੋਈ ਐਕਟਿਵਿਸਟ ਬੋਲੇ, ਚਾਹੇ ਕੋਈ ਹੋਰ ਕਿਸੇ party the, this is very unfair. ਇਹ ਤਾਂ ਫਿਰ that means ਤੁਸੀਂ ਅਹ, ਦੋਗਲੀ ਨੀਤੀ ਤੇ ਦੋਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ। ਔਰ ਮੈਂ ਕੱਲ ਵੀ ਇੱਕ ਅਹ, ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਆ, ਸਾਨੂੰ ਸਮਗਲਰ ਸੱਦਦੇ ਆ, ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ, ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ, ਹੁਣ ਭੱਜੋ ਨਾ। ਪੰਜ ਸਮਨ ਤੁਹਾਨੂੰ ਆ ਗਏ ਆ। ਮੈਨੂੰ ਤਾਂ ਤੁਸੀਂ ਛੇ ਵਜੇ ਤੜਕੇ ਚੱਕਿਆ, ਪੱਗ ਨਹੀਂ ਬੰਨਣ ਦਿੱਤੀ, ਪਾਣੀ ਨਹੀਂ ਪੀਣ ਦਿੱਤਾ। ਤੁਹਾਨੂੰ ਤਾਂ ਸੱਦ ਰਹੇ ਨੇ, ਅਗਰ ਮੈਨੂੰ ਸੱਦਦੇ ਹੁੰਦੇ ਮੈਂ ਸ਼ਰੇਆਮ ਜਾਣਾ ਸੀਗਾ ਉੱਥੇ। ਜਾਓ ਔਰ ਅ, ਅਸੀਂ ਅ, ਸਾਡੀਆਂ ਸ਼ੁਭ ਕਾਮਨਾਵਾਂ, ਤਗੜੇ ਹੋ ਕੇ ਲੜੋ, ਹੁਣ ਡਰੋ ਮਤ, ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ। ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ, ਜਦੋਂ ਆਪਾਂ ਦੂਜੇ ਲਈ ਟੋਆ ਪੱਟਦੇ ਆ, ਅਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆ। ਅੰਗਰੇਜ਼ੀ ਦਾ ਹੈਗਾ, "You will reap what you sow." ਜੋ ਬੀਜੋਗੇ, ਆ ਮੇਰੇ ਪਿੱਛੇ ਖੇਤ ਨੇ, ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ, ਇੱਥੇ ਹੁਣ ਗੰਨਾ ਦਾ ਪੈਦਾ ਹੋਣਾ ਨਹੀਂਗਾ। ਜੋ ਬੀਜੋਗੇ ਉਹੀ ਵੱਢੋਗੇ। ਹੱਲੇ ਵੀ ਸਮਾਂ ਵਾ, ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ, ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ, ਜਿਹੜੇ ਵਾਅਦੇ ਕੀਤੇ ਉਹ ਪੂ- ਪੂਰੇ ਕਰੋ। ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ। ਕੱਲ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਡਿਟੇਨ ਕਰ ਲਿਆ, ਉਹਨੇ ਕਾਲ ਦਿੱਤੀ ਸੀ ਧੂਰੀ 'ਚ। ਕਿਉਂ? ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ, ਤੇ ਫਿਰ ਕੀ ਫਰਕ ਹੈ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ? ਇੱਕ ਵਾਰ ਫਿਰ ਮੇਰੀ ਪੁਰਜ਼ੋਰ ਪੁਰਜ਼ੋਰ ਔਰ ਅ, ਅਪੀਲ ਹੈ ਕਿ ਸਾਰਿਆਂ ਨੂੰ ਉੱਥੇ ਹੁਮ ਹੁਮ ਹੁਮਾ ਕੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੱਲ ਤਿੰਨ ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਵਾ। ਮੈਂ ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈ ਰਹੀ ਕੱਲ ਵਾਸਤੇ, ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਭੋਗ ਹੈ, ਵਿਚ I cannot miss. ਮੇਰੇ ਜਜ਼ਬਾਤ, ਮੇਰੀ ਅ, ਜਿਹੜੀ ਸਪੋਰਟ ਆ, ਉਹ ਤੁਹਾਡੇ ਕੱਲ ਦੇ ਇਸ ਇਕੱਠ, ਜਿਹੜਾ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ, ਉਹ ਤੁਹਾਡੇ ਸਾਰਿਆਂ ਦੇ ਨਾਲ ਰਹੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵੀਰਵਾਰ ਨੂੰ ਅੰਤਰਿਮ ਬਜਟ ਦੋ ਹਜ਼ਾਰ ਚੌਵੀ ਪੇਸ਼ ਕੀਤਾ। ਇਸ ਦੌਰਾਨ ਉਹਨਾਂ ਵੱਡਾ ਐਲਾਨ ਕੀਤਾ ਹੈ। ਮੁਫਤ ਬਿਜਲੀ ਨੂੰ ਲੈ ਕੇ ਵਿੱਤ ਮੰਤਰੀ ਨੇ ਅਹਿਮ ਐਲਾਨ ਕੀਤਾ ਹੈ। ਉਹਨਾਂ ਦੱਸਿਆ ਕਿ ਹਰ ਮਹੀਨੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਮਿਲੇਗੀ। ਵਿੱਤ ਮੰਤਰੀ ਨੇ ਕਿਹਾ ਕਿ ਇੱਕ ਕਰੋੜ ਪਰਿਵਾਰਾਂ ਨੂੰ ਮੁਫਤ ਬਿਜਲੀ ਦਾ ਲਾਭ ਮਿਲੇਗਾ। ਇਹ ਉਹ ਪਰਿਵਾਰ ਹੋਣਗੇ ਜੋ ਆਪਣੇ ਘਰ ਦੀ ਛੱਤ ਤੇ ਸੂਰਜੀ ਊਰਜਾ ਦਾ ਪ੍ਰਬੰਧ ਕਰਦੇ ਹਨ। ਤੁਹਾਨੂੰ ਦੱਸ ਦੇ ਕਿ ਪੀਐਮ ਮੋਦੀ ਨੇ ਸੂਰਯੋਦਿਆ ਯੋਜਨਾ ਦਾ ਐਲਾਨ ਕੀਤਾ ਸੀ। ਇਸ ਯੋਜਨਾ ਤਹਿਤ ਇੱਕ ਕਰੋੜ ਘਰਾਂ 'ਚ ਸੋਲਰ ਪੈਨਲ ਲਗਾਏ ਜਾਣਗੇ। ਵਿੱਤ ਮੰਤਰੀ ਨੇ ਕਿਹਾ ਕਿ ਕੋਵਿਡ ਦੀ ਚੁਣੌਤੀ ਦੇ ਬਾਵਜੂਦ ਕੇਂਦਰ ਸਰਕਾਰ ਨੇ ਗਰੀਬਾਂ ਨੂੰ ਘਰ ਮੁਹੱਈਆ ਕਰਵਾਏ ਹਨ। ਅਸੀਂ ਤਿੰਨ ਕਰੋੜ ਘਰਾਂ ਦੇ ਟੀਚੇ ਨੂੰ ਹਾਸਲ ਕਰਨ ਦੇ ਨੇੜੇ ਹਾਂ। ਅਗਲੇ ਪੰਜ ਸਾਲਾਂ ਵਿੱਚ ਦੋ ਕਰੋੜ ਘਰ ਬਣਾਏ ਜਾਣਗੇ। ਅਕਾਲੀ ਆਗੂ ਬਿਕਰਮ ਮਜੀਠੀਆ ਨੇ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਨੂੰ ਘਰ ਵਿੱਚ ਨਜ਼ਰਬੰਦ ਕਰਨ ਲਈ ਸਰਕਾਰ ਦੀ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਆਪ ਸਰਕਾਰ ਵੱਲੋਂ ਬਜ਼ੁਰਗ ਸਿਆਸਤਦਾਨ ਅਤੇ ਸੰਗਰੂਰ ਦੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੂੰ ਘਰ ਵਿੱਚ ਨਜ਼ਰਬੰਦ ਕਰਨ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਲੋਕਤੰਤਰ ਵਿੱਚ ਸਰਕਾਰ ਦੇ ਗਲਤ ਕੰਮਾਂ ਵਿਰੁੱਧ ਆਵਾਜ਼ ਬੁਲੰਦ ਕਰਨਾ ਵਿਰੋਧੀ ਪਾਰਟੀਆਂ ਦਾ ਅਧਿਕਾਰ ਹੁੰਦਾ ਹੈ। ਭਗਵੰਤ ਮਾਨ ਵਿਰੋਧੀਆਂ ਦੀ ਆਵਾਜ਼ ਕੁਚਲਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਹਨ।
ਦਾ ਇਲਾਜ ਚੱਲ ਰਿਹਾ, ਲਿਵਰ ਸਰੋਸਿਸ ਦੀ ਬੜੀ ਸੀਰੀਅਸ ਪ੍ਰੋਬਲਮ ਹੈ ਮੁੱਖ ਮੰਤਰੀ ਸਾਹਿਬ ਨੂੰ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਅਪੀਲ ਕਰਦਾ, ਅੱਜ ਹਮਦਰਦੀ ਬਣ ਕੇ ਕਰਦਾ, ਕਿ ਜੇ ਇਸ ਸੰਸਾਰ 'ਚ ਕਿਸੇ ਜੀ ਦਾ ਪਰਿਵਾਰ 'ਚ ਤੁਹਾਡਾ ਵਾਧਾ ਹੋ ਰਿਹਾ ਤੇ ਫਿਰ ਨਾਲ ਰਿਸਪੌਂਸਿਬਿਲਿਟੀ ਵੀ ਬਣਦੀ ਹੈ। ਇਹ ਨਾ ਹੋਵੇ ਜੋ ਤੁਸੀਂ ਸ਼ਰਾਬ ਪੀ ਪੀ ਕੇ ਆਪਦੇ ਸਰੀਰ ਦਾ ਜੋ ਹਾਲਾਤ ਬਣਾਏ ਆ, ਲਿਵਰ ਸਰੋਸਿਸ ਵਰਗੀ ਬਿਮਾਰੀ ਤੁਹਾਨੂੰ ਚਿੰਬੜ ਗਈ ਹੈ, ਇਲਾਜ ਤੁਸੀਂ ਲੁੱਕ ਛਿਪ ਕੇ ਜਾਂ ਤਾਂ ਮੁਹੱਲਾ ਕਲੀਨਿਕ ਤੋਂ ਕਰਾਉਂਦੇ, ਉੱਥੋਂ ਤਾਂ ਕਰਾਉਂਦੇ ਨਹੀਂ, ਜਾ ਕੇ ਦਿੱਲੀ ਲੋਰਾ ਲੁੱਕ ਛਿਪ ਕੇ ਕਰਾਉਂਦੇ ਆ, ਡਾਕਟਰ ਮੈਨੂੰ ਦੱਸ ਦਿੰਦੇ ਹੁੰਦੇ ਆ। ਉਹ ਵਿਚਾਰੇ ਨਿਆਣੇ ਦੀ ਕੀ ਗਲਤੀ ਹੈ ਦੱਸੋ, ਜਿਹੜਾ ਇਸ ਸੰਸਾਰ 'ਚ ਆ ਰਿਹਾ? ਇਸ ਲਈ he should be responsible and ਆਪਦੀ ਇਹ ਸ਼ਰਾਬ ਦੀ ਆਦਤ ਛੱਡ ਦੇਣ। ਫੇਰ ਕੀ ਐਕਸਾਈਜ਼ ਰੈਵਨਿਊ ਮਾੜਾ ਮੋਟਾ ਡਿੱਗ ਜੂਗਾ, ਇਹੀ ਹੋਊ ਨਾ। ਮੈਨੂੰ ਲੱਗਦਾ ਇਸੇ ਚੱਕਰ 'ਚ ਪੀ ਜਾਂਦਾ ਕਿ ਐਕਸਾਈਜ਼ ਦਾ ਰੈਵਨਿਊ ਨਾ ਕਿਤੇ ਡਿੱਗ ਜਾਏ, ਜੇ ਮੈਂ ਘੱਟ ਪੀਊਂਗਾ ਤੇ ਐਕਸਾਈਜ਼ ਦਾ ਰੈਵਨਿਊ ਘੱਟ ਜਾਣਾ। ਨਹੀਂ ਘਟਣ ਦਿੰਦੇ ਮਾਲੀਆ ਦਾ, ਕਿਸੇ ਹੋਰ ਨੂੰ ਤੇਰੇ ਵਰਗਾ ਕੋਈ ਹੋਰ ਜੰਮ ਪਊ ਉੱਥੇ। ਬਾਅਦ ਤਰਸ ਕਰ ਆਪਦੇ ਨਿਆਣਿਆਂ ਤੇ ਔਰ ਇਹ ਕੰਮ ਛੱਡ ਦੇ ਔਰ ਆਪਦੀ ਸਿਹਤ ਦਾ ਧਿਆਨ ਕਰੇ। ਚਲੋ ਵਿਰੋਧ ਤਾਂ ਆਪਦੇ ਪਾਸੇ ਰਹਿ ਗਈ, ਮਗਰ ਇਹ ਜ਼ਰੂਰੀ ਹੈ।
ਮਜੀਠੀਆ ਸਾਹਿਬ, ਜਿਹੜਾ ਉਹਨਾਂ ਸੰਦੇਸ਼ ਦਿੱਤਾ ਇਹ ਟੈਸਟ ਕਰਾ ਕਰਾ ਕੇ, ਜਿਹੜਾ ਉਹਨਾਂ ਆਪੇ ਹੀ ਦੱਸਿਆ ਵੀ ਮੈਂ ਟੈਸਟ ਕਰਾ ਕੇ ਪਤਾ ਹੀ ਨਹੀਂ ਕੀਤਾ ਮੁੰਡਾ ਜਾਂ ਕੁੜੀ ਆ।
ਪਤਾ ਨਹੀਂ ਲੱਗ ਕਿ ਕੁੜੀ ਆ ਤੇ ਮੁੰਡਾ ਵਾ।
ਕਹਿੰਦਾ ਤੁਹਾਨੂੰ ਹੈਰਾਨਗੀ ਹੋਊਗੀ, ਮੈਂ ਹੈਰਾਨ ਹੋ ਗਿਆ ਯਾਰ। ਪਹਿਲਾਂ ਤਾਂ ਹੈਰਾਨਗੀ ਇਹ ਹੋਈ ਕਿ ਇਹ ਕਿਹੜਾ ਛੱਬੀ ਜਨਵਰੀ ਦਾ ਐਲਾਨ ਸੀ, ਮਤਲਬ ਇਹ ਕਿਹੜੀ ਕੁਰਬਾਨੀ ਸੀ, ਮਤਲਬ ਜਿਹਦਾ ਜਿਹੜਾ ਛੱਬੀ ਜਨਵਰੀ ਦੀ ਸਟੇਜ ਤੋਂ ਐਲਾਨ ਕਰਨਾ ਪਿਆ। ਫਿਰ ਕਹਿੰਦਾ ਤੁਹਾਨੂੰ ਹੈਰਾਨਗੀ ਹੋਊ। ਗੈਰ ਕਾਨੂੰਨੀ ਹੈਰਾਨਗੀ ਕਾਹਦੀ ਹੋਣੀ ਹੈ? ਔਰ ਮੈਂ ਤੁਹਾਨੂੰ ਦੱਸਾਂ, ਇਹਦੀ ਹਰਕਤਾਂ ਤੋਂ ਮੈਨੂੰ ਜਾਪਦਾ ਇਹਨੇ ਟੈਸਟ ਕਰਾ ਲਿਆ ਕੋਈ ਨਾ, ਇਹ ਤੇ ਤਾਂ ਪਰਚਾ ਹੋਣਾ ਚਾਹੀਦਾ ਜੋ ਇਹ ਗੱਲਾਂ ਕਰਦਾ, ਕਿਉਂਕਿ ਇੱਕ ਸੀਐਮ ਇਹ ਗੱਲ ਕਵੇ ਕਿ ਤੁਹਾਨੂੰ ਹੈਰਾਨਗੀ ਹੋਊਗੀ ਕਿ ਅਸੀਂ ਟੈਸਟ ਨਹੀਂ ਕਰਾਏ, this this the language of the C M. So ਇਹਦੀਆਂ ਜਿੰਨੀਆਂ ਘੱਟ ਗੱਲਾਂ ਕਰੋ, ਤੁਹਾਨੂੰ ਅੱਜ ਲਈ ਬਹੁਤ ਖਬਰਾਂ ਮਿਲ ਗਈਆਂ।